ਕਹਿ ਦੇ ਫਿਰ ਤੂੰ। ਹੈਲੋ।
ਤੇ ਆਪਾਂ ਪਹੁੰਚੇ ਆ ਜੀ ਧਨੌਲਾ ਬੱਕਰੀ ਮੰਡੀ ਦੇ ਵਿੱਚ।
ਹਾਂ ਜੀ, ਆ ਗਿਆ।
ਮੰਡੀ ਲੱਗ ਚੁੱਕੀ ਹੈ ਜੀ, ਮੰਡੀ ਭਰਨੀ ਸ਼ੁਰੂ ਹੋ ਚੁੱਕੀ ਆ। ਸਾਰੇ ਜਾਣੇ ਭਰਾਵਾਂ ਨੂੰ ਬੇਨਤੀ ਆ ਸਾਰਿਆਂ ਨੂੰ ਵੀ ਮੰਡੀ 'ਚ ਪਹੁੰਚੋ ਵੱਧ ਤੋਂ ਵੱਧ, ਤੇ ਮੰਡੀ ਬਹੁਤ ਜ਼ਿਆਦਾ ਭਰਦੀ ਆ। ਸੰਨਾ ਰੋਡ ਧਨੌਲਾ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। YouTube channel ਆਪਣਾ ਜੱਟ ਲਾਈਫ ਛਿਹੱਤਰ ਆ। ਆ ਜਾਓ ਮੁੰਡਿਓ ਮੰਡੀ ਦੇ ਵਿੱਚ, ਤੁਸੀਂ ਦੇਖੋਗੇ ਫਿਰ ਮੰਡੀ। ਆ ਜਾਓ ਬਈ ਸਾਰੇ, ਕਰਦੇ ਆ ਜੀ ਗੱਲਬਾਤ। Jatt life ਛਿਹੱਤਰ YouTube channel. ਦੇਖੋ ਜੀ ਮੰਡੀ ਦਾ ਦ੍ਰਿਸ਼ ਦਿਖਾਉਣਾ ਤੁਹਾਨੂੰ ਬਾਈ ਪਹਿਲਾਂ। ਦੇਖੋ ਜੀ, ਵਧੀਆ ਵਧੀਆ ਮਾਲ ਪਹੁੰਚਿਆ ਮੰਡੀ 'ਚ, ਦੇਖ ਸਕਦੇ ਹੋ। ਵਪਾਰੀ ਵੀਰ ਬਹੁਤ ਤੁਰੇ ਫਿਰਦੇ ਆ। ਹਲੇ ਤਾਂ ਮੰਡੀ ਭਰਨੀ ਹੈ ਜੀ, ਧੂਈਆਂ ਚੱਲੀ ਜਾਂਦੀਆਂ ਨੇ ਧੂਣੇ। ਦੇਖੋ ਜੀ ਮਿੱਤਰੋ, ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਦੇਖੋ ਜੀ,
ਓਏ ਤਾਰੀ ਤੇਰੇ ਕੋਲੋਂ ਕਿਵੇਂ ਚੱਕਿਆ ਨਹੀਂ ਜਾਂਦਾ ਤੂੜੀ ਦੀ ਪੰਡਾ ਇਹ।
ਕਾਇਮ ਆ ਜੀ ਗੱਲਬਾਤ। ਕੀ ਹੋ ਗਿਆ? ਦੇਖੋ ਬਈ ਵੀਡੀਓ ਦੇਖੋ ਕਰ, ਬਹੁਤ ਹੀ ਵਧੀਆ ਬੱਕਰੀਆਂ ਪਹੁੰਚੀਆਂ ਨੇ। ਤੇ ਸਕਦੇ ਹੋ ਬੋਕ ਬੜੇ ਵੱਡੇ ਖਾਣ ਦੇ ਬੋਕ ਹੈ। ਆਪਾਂ ਜੋੜੇ ਦਾ ਕੀ ਮੰਗਿਆ ਸੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ। ਕਿੰਨੇ ਲੱਗੇ?
ਲੱਗ ਗਿਆ ਦੀ ਮੈਨੂੰ ਲੱਗਦਾ ਛੱਬੀ ਪਤਾ ਨਹੀਂ।
ਅੱਛਾ ਚੱਲ ਕੋਈ ਨਾ, ਹੋਰ ਆਜੂ। ਲਓ ਮਿੱਤਰੋ, ਦੇਖੋ ਸਿੰਗਾਂ ਦੇ ਦੇਖੋ ਬੱਕਰੇ। ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ। ਧਨੌਲੇ ਦੀ ਮੰਡੀ ਹੈ ਜੀ, ਵਧੀਆ ਭਰੀ ਹੈ। ਦੇਖੋ ਜੀ, ਕਰ ਦਿਓ ਸ਼ੇਅਰ ਵੀ ਦੱਬ ਕੇ। ਇੱਧਰ ਵੀ ਬੱਕਰੀਆਂ ਬਹੁਤ ਖੜੀਆਂ ਜੀ, ਦੇਖ ਸਕਦੇ ਹੋ। ਇੱਧਰ ਵੀ ਆ ਜਾਓ। ਦੇਖੋ ਜੀ, ਉਹ ਕਿਵੇਂ ਤਾਰੀ, ਕੀ ਹਾਲ ਆ? ਵਧੀਆ ਕਣਕ? ਲਓ ਬੱਕਰੀਆਂ, ਪੀਟਰ ਜਿਹੜਾ ਡੱਕ ਕੇ ਆਇਆ ਸਕਦੇ ਹੋ ਜੀ। ਬੱਕਰੀ ਸੇ ਬੱਕਰੀ। ਦੇਖੋ ਜੀ, ਨਿੱਗਰਾਂ ਬੱਕਰੀਆਂ ਪੂਰੀਆਂ। ਬੱਕਰੀ ਸੇ ਬੱਕਰੀ। ਲਓ ਵੀ ਮਿੱਤਰੋ, ਲਾ ਧਨੌਲਾ ਮੰਡੀ ਹੈ ਜੀ। ਦੇਖੋ ਬਾਈ, ਆਏ ਆਉਂਦੇ ਆ ਬਾਈ ਇੱਥੇ ਤਾਂ ਬਾਈ ਆਪਣੇ ਬੱਕਰੀਆਂ ਲੈ ਲੈ, ਬੱਕਰੇ ਲੈ ਲੈ। ਦੇਖ ਸਕਦੇ ਹੋ ਮੰਡੀ ਦੇ ਵਿੱਚ ਪਹਿਲਾਂ ਇੱਧਰ ਖੜਾ ਗਾ ਬਾਈ ਨੀਰਾ ਲਈ। ਦੇਖ ਸਕਦੇ ਹੋ ਨੀਰਾ ਜੀ ਬੱਕਰੀਆਂ ਦਾ ਪਹੁੰਚ ਚੁੱਕਾ। ਲਓ ਵੀ ਮਿੱਤਰੋ, ਬਾਈਆਂ ਨੇ ਬੱਕਰੀਆਂ ਮੋਟਰਸਾਈਕਲ ਤੇ ਲਿਆਂਦੀਆਂ ਨੇ। ਇਹਨਾਂ ਨੂੰ ਖੋਲਦੇ ਆ ਬਾਈ ਜੀ, ਖੋਲਦੇ ਆ ਬੱਕਰੀਆਂ ਨੂੰ। ਦੇਖ ਸਕਦੇ ਹੋ ਵੀਡੀਓ ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮੰਡੀ ਵਧੀਆ ਭਰੀ ਆ ਜੀ, ਹਾਲੇ ਤਾਂ ਬਹੁਤ ਭਰਨੀ ਆ ਮੰਡੀ, ਤੁਸੀਂ ਦੇਖੋਗੇ ਮੰਡੀ ਭਰੀ ਦੀ ਹੈ, ਮੰਡੀ ਪੂਰੀ ਸਿਰਾ ਭਰਨੀ ਹੈ। ਦੇਖੋ ਜੀ, ਦੇਖੋ ਜੀ, ਕਰ ਦਿਓ ਸ਼ੇਅਰ, ਲਾਈਕ, ਚੈਨਲ ਨੂੰ ਸਬਸਕ੍ਰਾਈਬ।
ਸਾਡੇ ਕੋਲ ਤਾਂ ਦਿਨੇ ਅੱਠ ਕ ਕੱਟਿਆ।
ਲਓ ਮਿੱਤਰੋ, ਵਧੀਆ ਵਧੀਆ ਬੱਕਰੇ ਬੱਕਰੀਆਂ ਧਨੌਲੇ ਦੀ ਮੰਡੀ 'ਚ ਪਹੁੰਚੇ ਆ। ਜੁਕਰਾ ਦਬਾ ਦਬਾ ਸੌਦਾ ਸ਼ੁਰੂ ਆ ਤੁਹਾਡੇ ਸਾਹਮਣੇ। ਬਹੁਤ ਦੇਖੋ ਜੀ, ਬਹੁਤ ਬਹੁਤ ਘੈਂਟ ਆ, ਪੂਰਾ ਸਿਰਾ ਬੋਕ ਆ। ਤਿੰਨੇ ਬੋਕ ਬਹੁਤ ਵਧੀਆ ਬਾਈ, ਤਿੰਨੇ ਬੋਕ ਪੂਰੇ ਸਿਰੇ ਆ। ਮੰਡੀ 'ਚ ਦੇਖੋ ਤੁਸੀਂ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਮੰਡੀ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਤੇ ਬੋਕਾਂ ਸੌਦਾ ਚੱਲੀ ਜਾਂਦਾ। ਓਕੇ ਬ్రో, ਧੰਨਵਾਦ, ਸਤਿ ਸ੍ਰੀ ਅਕਾਲ।